ਹਾਂਜੀ, ਸਾਰਿਆਂ ਨੂੰ ਬੜੀ ਵਧੀਆ ਮੈਂ ਇੱਕ ਗੱਲ ਦੱਸਣ ਲੱਗਿਆ, ਸੁਣਿਓ, ਤੁਹਾਨੂੰ ਬੜੀ ਪਿਆਰੀ ਲੱਗੂਗੀ ਤੇ ਸ਼ੇਅਰ ਵੀ ਕਰਨੀ। ਲਾਇਬ੍ਰੇਰੀ ਵਿੱਚੋਂ ਨਸ਼ਾ ਖਤਮ ਹੁੰਦਾ ਹੈ, ਲਾਇਬ੍ਰੇਰੀ ਵਿੱਚੋਂ ਸ਼ਰਾਬ ਖਤਮ ਹੁੰਦੀ ਹੈ, ਲਾਇਬ੍ਰੇਰੀ ਵਿੱਚੋਂ ਸਿਗਰਟ ਖਤਮ ਹੁੰਦੀ ਹੈ, ਲਾਇਬ੍ਰੇਰੀ ਵਿੱਚੋਂ ਤੰਬਾਕੂ ਖਤਮ ਹੁੰਦਾ ਹੈ, ਲਾਇਬ੍ਰੇਰੀ ਵਿੱਚੋਂ ਜ਼ਿੰਦਗੀ ਮਿਲਦੀ ਹੈ, ਲਾਇਬ੍ਰੇਰੀ ਵਿੱਚੋਂ ਰੋਸ਼ਨੀ ਮਿਲਦੀ ਹੈ, ਚਾਨਣਾ ਮਿਲਦਾ ਹੈ, ਲਾਇਬ੍ਰੇਰੀ ਵਿੱਚੋਂ ਕੁਕਰਮਾਂ ਦੇ ਦਰਵਾਜ਼ੇ ਬੰਦ ਹੁੰਦੇ ਹੈ। ਲਾਇਬ੍ਰੇਰੀ ਸਾਨੂੰ ਬਹੁਤ ਉੱਚੀ ਜਗ੍ਹਾ ਤੇ ਲੈ ਜਾਂਦੀ ਹੈ ਜਿੱਥੇ ਬੰਦਾ ਸੋਚ ਵੀ ਨਹੀਂ ਸਕਦਾ, ਕਈ ਜਨਮ ਵੀ ਨਹੀਂ ਜਾ ਸਕਦਾ। ਇੰਨੇ ਉੱਚੇ ਅਹੁਦੇ ਤੇ, ਇੰਨੀ ਉੱਚੀ ਪਦਵੀ ਤੇ ਔਰ ਇੰਨੀ ਵੱਡੀ ਕੁਰਸੀ ਤੇ ਬਿਠਾ ਦਿੰਦੀ ਹੈ, ਏਡੇ ਵੱਡੇ ਸਿੰਘਾਸਨ ਤੇ, ਤਖਤ ਤੇ ਬਿਠਾ ਦਿੰਦੀ ਹੈ। ਲਾਇਬ੍ਰੇਰੀ ਵਿੱਚੋਂ ਸਵਰਗ ਮਿਲਦਾ ਹੈ, ਲਾਇਬ੍ਰੇਰੀ ਵਿੱਚੋਂ ਸਾਡੀ ਉਮਰ ਲੇਖੇ ਲੱਗਦੀ ਹੈ ਔਰ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਆ ਜਾਂਦਾ ਹੈ। ਲਾਇਬ੍ਰੇਰੀ ਦੁਨੀਆ ਦੀ ਬਹੁਤ ਵੱਡੀ ਚੀਜ਼ ਹੈ।